Punjab ਦੀਆਂ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਹੋ ਜਾਓ ਸਾਵਧਾਨ, ਕਿਉਂਕਿ ਹੁਣ Punjab ਦੀਆਂ ਸਰਕਾਰੀ ਬੱਸਾਂ ਦੇ ਵਿੱਚ ਸਿਰਫ ਬਵੰਜਾ ਸਵਾਰੀਆਂ ਹੀ ਬਿਠਾਈਆਂ ਜਾਣਗੀਆਂ। ਜੀ ਹਾਂ, Punjab ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੇ ਉੱਤੇ ਨੋਟਿਸ ਲਿਖ ਕੇ ਲਗਾ ਦਿੱਤਾ ਹੈ। ਕਿਹਾ ਗਿਆ ਹੈ ਕਿ ਹਿੱਟ ਐਂਡ ਰਨ ਕਾਨੂੰਨ ਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਜਿਸ ਦੇ ਚੱਲਦੇ ਅਸੀਂ ਨਹੀਂ ਚਾਹੁੰਦੇ ਕਿ ਬੱਸਾਂ ਨੂੰ ਓਵਰਲੋਡ ਕਰਕੇ ਲੈ ਕੇ ਜਾਇਆ ਜਾਵੇ, ਜਿਸ ਦੇ ਚੱਲਦੇ ਆ ਹੁਣ ਤਮਾਮ ਜਿਹੜੇ ਸਰਕਾਰੀ ਬੱਸਾਂ ਦੇ ਮੁਲਾਜ਼ਮ ਨੇ ਉਹਨਾਂ ਨੇ ਬੱਸਾਂ ਦੀਆਂ ਖਿੜਕੀਆਂ ਤੇ ਲਗਾ ਦਿੱਤਾ ਕਿ ਇਸ ਦੇ ਵਿੱਚ ਜਿੰਨੀਆਂ ਸੀਟਾਂ ਨੇ, ਬਵੰਜਾ ਨੇ, ਤਰਵੰਜਾ ਨੇ, ਚਾਹੇ ਪਚਵੰਜਾ ਨੇ, ਉਨੀਆਂ ਹੀ ਸਵਾਰੀਆਂ ਸਫ਼ਰ ਕਰਨਗੀਆਂ। ਜਿਸ ਤੋਂ ਬਾਅਦ ਹੁਣ ਲਗਾਤਾਰ ਸਰਕਾਰੀ ਕਾਮੇ ਵੀ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕਰ ਰਹੇ ਨੇ।
ਕੀ ਨਾਮ ਆ ਔਰ ਕਿਹੜੀ ਪੋਸਟਿੰਗ ਤੇ ਕੰਮ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਸਪਾਲ ਸਿੰਘ ਜੀ, ਕੱਚੇ ਕਾਮੇ ਜਥੇਬੰਦੀ ਦੇ ਨਾਲ। ਜਿਹੜਾ ਅੱਜ ਦਾ ਸਾਡਾ ਜਿਹੜਾ ਅੱਜ ਸ਼ੁਰੂਆਤੀ ਅੱਜ ਜਿਹੜਾ ਐਕਸ਼ਨ ਲਿਖਿਆ ਗਿਆ, ਸਭ ਤੋਂ ਵੱਡਾ ਕਾਰਨ ਤਾਂ ਸਰਕਾਰ ਦਾ ਟਰਾਂਸਪੋਰਟ ਮਹਿਕਮੇ ਵੱਲ ਕੋਈ ਖਿਆਲ ਹੀ ਨਹੀਂ। ਲਗਾਤਾਰ ਮੰਗ ਹੋਣ ਦੇ ਬਾਵਜੂਦ ਵੀ ਬੱਸਾਂ ਘੱਟ ਹੈ, ਇਹਨਾਂ ਦੀ ਗਿਣਤੀ ਵਧਾਈ ਜਾਵੇ। ਜਿੱਥੇ ਬੱਸਾਂ ਦੀ ਗਿਣਤੀ ਵਧਾਉਣ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਜਿਹੜਾ ਪੈਸਾ ਅਸੀਂ ਸਰਕਾਰ ਦੇ ਉੱਤੋਂ ਜਿਹੜਾ ਫ੍ਰੀ ਦੇ ਵਿੱਚ ਜਿਹੜਾ ਫੀਮੇਲ ਸਵਾਰੀ ਨੂੰ ਇਹਨਾਂ ਨੇ ਫ੍ਰੀ ਕੀਤਾ ਹੋਇਆ, ਉਹਦੇ ਪੈਸੇ ਸਰਕਾਰ ਦੁਆਰਾ ਨਹੀਂ ਦਿੱਤੇ ਜਾਂਦੇ। ਡਿਪੂਆਂ ਦੇ ਵਿੱਚ ਹੀ ਪੰਜਾਹ ਪੰਜਾਹ ਗੱਡੀਆਂ ਜਿਹੜੀਆਂ ਉਹ ਖਰਾਬ ਖੜੀਆਂ, ਉਹਨਾਂ ਦਾ ਪੂਰਾ ਪਾਰਟਸ ਨਹੀਂ ਆ ਰਿਹਾ। ਜੇ ਉਹਨਾਂ ਦਾ ਪੂਰਾ ਪਾਰਟਸ ਉਹ ਰੋਡ ਤੇ ਚੱਲਣਗੀਆਂ। ਨਾਲ ਸਾਡੀਆਂ ਮਗਰਲੇ ਦੋ ਸਾਲ ਤੋਂ ਲਗਾਤਾਰ ਸਰਕਾਰ ਬਣੀ ਵੀ ਆ, ਕੋਈ ਬੱਸ ਨਵੀਂ ਪਾਉਣ ਦਾ, ਪਾਉਣੀ ਤਾਂ ਦੂਰ ਦੀ ਗੱਲ ਆ, ਉਹਦਾ ਨਵੀਂ ਪਾਉਣ ਦਾ ਨਾਮ ਨਹੀਂ ਲਿਆ ਜਾ ਰਿਹਾ ਵੀ ਅਸੀਂ ਬੱਸਾਂ ਨਵੀਆਂ ਪਾਈਏ। ਤੇ ਜੇ ਇਸੇ ਤਰ੍ਹਾਂ ਹੀ ਲਗਾਤਾਰ ਜਿਸ ਢੰਗ ਨਾਲ ਸਰਕਾਰ ਚਲਾਉਣ ਦੀ ਬਜਾਏ ਇਹਨੂੰ ਰੋਕਣ ਵਾਲੇ ਪਾਸੇ, ਠੱਲਣ ਵਾਲੇ ਪਾਸੇ ਜ਼ਿਆਦਾ ਧਿਆਨ ਦੇ ਰਹੀ ਹੈ, ਨਾ ਕਿ ਇਹਨੂੰ ਚਲਾਉਣ ਵਾਲੇ ਪਾਸੇ।